ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਝਾੜੀ ਵਾਲਾ। ਝਾੜੀ ਵਾਲਾ ਪਿੰਡ ਆ ਜਿਹੜਾ ਇਹ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ। ਇਹ ਤੋਂ ਅਗਾਂਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਤੂਤ ਆ ਜਾਂਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਾਲ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਦੋ ਜਾਨਵਰ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਗਏ। ਇੱਕ ਤੋਕੜ ਗੱਬਣ ਟੌਪ ਕਲਾਸ ਝੋਟੀ ਵਿਖਾਵਾਂਗੇ ਤੁਹਾਨੂੰ ਮਿੱਤਰੋ ਤੇ ਇੱਕ ਬਿਲਕੁਲ ਤਾਜੀ ਸੂਈ ਮੈਂਹ ਵਿਖਾਵਾਂਗੇ। ਆਓ ਕਰਦੇ ਹਾਂ ਗੱਲਬਾਤ, ਸਾਰੀ ਜਾਣਕਾਰੀ ਲੈਂਦੇ ਆ ਭਰਾ ਤੋਂ ਆਪਾਂ। ਪਾਲ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਸਾਰੇ ਸਰੋਤਿਆਂ ਨੂੰ। ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ ਠੀਕ ਹੈ ਜੀ।
ਚਲੋ ਅੱਛਾ ਪਾਲ ਬਾਈ, ਪਹਿਲੇ ਨੰਬਰ ਤੇ ਮੈਂ ਜਿਹੜੀ ਇਹਦੀ ਕੀ ਡਿਟੇਲ ਆ ਬਾਈ?
ਇਹ ਜੀ ਕੱਲ ਸੂਈ ਹੈ, 7-8 ਸਿਰ ਬੋਲਾ ਹੋਊਗਾ ਤੇ ਦੇ ਦਿੰਦੀ 13-14 ਕਿਲੋ ਦੁੱਧ।
ਠੀਕ ਆ ਬਾਈ। ਠੀਕ ਆ। ਕੱਟਾ ਮਗਰ ਦੇ ਕੇ ਕੱਟੀ ਆ?
ਕੱਟੀ ਕੱਟੀ ਜੀ, ਟੀਕੇ ਦੀ ਕੱਟੀ ਹੈ ਜੀ, ਬਹੁਤ ਚੰਗੀ ਕੱਟੀ ਹੈ।
ਕੱਟੀ ਆ ਗਈ ਮਗਰ। ਠੀਕ ਆ, ਓਕੇ। ਦੇਖੋ ਚੋਣ ਚਾਣ ਕਿਵੇਂ ਲੱਗਾ ਬਾਈ?
ਦੇਖੋ ਚੋਣ ਇਹ ਗਾਈਆਂ ਨਾਲੋਂ ਵੀ ਪੋਲੀ।
ਗਾਈਆਂ ਨਾਲ ਪੁੱਟ। ਠੀਕ ਆ ਬਾਈ।
ਹਾਂਜੀ
ਤੇ ਸੀਲ ਨਿਕਲੀ ਉਂਝ ਬਾਈ?
ਹਾਂਜੀ, ਸੀਲ ਵਧੀਆ।
ਠੀਕ ਆ। ਮੂੰਹ ਟੱਟ ਲੈਂਦੀ ਵਿਚਾਰੀ ਹਨਾ।
ਹਾਂਜੀ ਹਾਂਜੀ
ਨਹੀਂ ਠੀਕ ਆ। ਤੇ ਥਣ ਤੁਹਾਨੂੰ ਓਕੇ ਦੀ ਰਿਪੋਰਟ ਆ ਜਾਵਾਂ?
ਹਾਂਜੀ ਹਾਂਜੀ ਹਾਂਜੀ, ਫੁੱਲ ਗਰੰਟੀ।
ਠੀਕ ਆ ਬਾਈ। ਅੱਛਾ ਰੇਟ ਬਾਈ ਕੀ ਰਹੂਗਾ ਇਹਦਾ?
ਇਹਦਾ 1.10 ਜੀ ਹੋ ਜਾਊਗਾ ਜੀ।
ਮਾਣ ਤਾਣ? ਠੀਕ ਆ। ਕੱਢਿਓ ਬਾਹਰ ਨੂੰ ਬਾਈ, ਤੋਰਿਓ ਮਾੜਾ ਜਿਹਾ। ਲੈ ਵੀ ਮਿੱਤਰੋ 1,10,000 ਰੁਪਈਆ ਇਹਦੀ ਡਿਮਾਂਡ ਆ ਕਰਮ ਵਾਲੀ ਦੀ। ਦੇਖ ਸਕਦੇ ਹੋ ਤੇ ਦੰਦ ਵੀ ਕੱਢਦੀ ਆ, ਜਗਦਾ ਜਾਊਗੀ। ਇਹ ਵਿਖਾਉਂਦੀ ਆ ਵੀ ਮੈਂ ਜਵਾਨ ਆ ਹੈ, ਤੇ ਵਿਚਾਰੀ ਡਰਦੀ ਆ ਥੋੜੀ ਜੀ।
ਹਾਂਜੀ
ਦੇਖੋ ਲੇਵੇ ਲੂਵੇ ਪੱਖ ਲਿਆ ਬਾਈ। ਸੁਬਾਹ ਦੇ ਟਾਈਮ ਹੀ ਵੀਡੀਓ ਬਣਾ ਰਹੇ ਆਪਾਂ ਹਨਾ।
ਹਾਂਜੀ
ਬੱਚਾ ਲਾ ਕੇ ਤੁਹਾਨੂੰ ਧਾਰਾਂ ਇਹਦੀਆਂ ਵਿਖਾ ਦੇਣੀਆਂ ਕਰਮ ਵਾਲੀ ਦੀਆਂ ਆਪਾਂ ਮਿੱਤਰੋ। ਪਾਲ ਬਾਈ ਬੱਚਾ ਛੱਡ ਦਈਏ?
ਹਾਂਜੀ ਹਾਂਜੀ
ਲਾਇਓ ਬੱਚਾ ਮਾੜਾ ਜਿਹਾ ਇਹਨੂੰ, ਵੇਖੀ ਇਹਦੇ ਥਣ ਆਪਾਂ ਕੀ ਕਹਿੰਦੀ ਆ ਇਹ। ਛੱਡ ਦਿਓ। ਕੱਟੀ ਕੱਟੀ ਇਹਦੇ ਮਗਰ ਹਨਾ।
ਹਾਂਜੀ ਹਾਂਜੀ,
ਦੁੱਧ ਤਾਂ ਬਾਈ 11-12 ਕਿਲੋ ਦੇਈ ਜਾਊਗੀ।
ਜ਼ਿਆਦਾ ਦੇਊ ਜੀ, ਤੁਹਾਨੂੰ ਪਤਾ ਲੱਗ ਜਾਣਾ ਜਦੋਂ ਬੱਚਾ ਲਾਇਆ।
ਦੇਖੋ ਮੇਰਾ ਕਿੱਧਰੋਂ ਕੱਟੀ ਵੀ ਹਜੇ ਵਿਚਾਰੀ ਲਾ ਹਨਾ, ਵਾਲਾ ਨਹੀਂ ਹੈਗਾ ਚੁੰਗਣ ਦਾ ਕਿ।
ਨਹੀਂ ਨਹੀਂ ਨਹੀਂ,
ਕਿੰਨੇ ਦਿਨ ਸੂਈ ਨੂੰ ਬਾਈ ਇਹ?
ਕੱਲ ਸੂਈ ਹੈ।
ਅੱਛਾ ਕੱਲ ਹੀ ਸੂਈ ਆ। ਠੀਕ ਆ। ਸੀਲ ਵਾਲੀ ਆ ਮੈਂ।
ਤਲਿਆ ਪਾਇਆ ਕਰਕੇ ਵੀ ਕਰਦੀ ਮੈਨੂੰ ਲੱਗਦੀ।
ਆ ਗਈ ਪਸਮਾ ਹੀ ਮੈਂ ਤਾਂ।
ਪਸਮੇ ਦੇ ਨਹੀਂ, ਪਸਮੇ
ਬੰਨ ਦਿਓ ਕੱਟੀ ਮਾੜਾ ਜਿਹਾ ਉਰੇ। ਲੈ ਵੀ ਮਿੱਤਰੋ ਪਸਮਾ ਕਰਤਾ ਕਰਮ ਵਾਲੀ ਨੇ, ਹਜੇ ਟਾਈਮ ਵੀ ਕਿਹੜਾ ਹੋਇਆ ਨਾਲੇ ਸਵਾਈ ਨੂੰ।
ਕੱਟੀ ਵੇਖੋ ਤੁਸੀਂ।
ਕੱਟੀ ਵੀ ਵਾਕਿਆ ਚੰਗੀ ਬਹੁਤ ਆ ਹਨਾ। ਚੱਲ ਐ ਭਾਈ ਪਾਣੀ ਜਾਂਦੀ ਜੇ ਪਿੱਛੇ ਬੱਚਾ ਚੰਗਾ ਹੋਵੇ।
ਹਾਂ ਹਾਂ, ਟੀਕੇ ਦੀ ਕੱਟੀ ਵਧੀਆ।
ਦੇਖ ਸਕਦੇ ਮਿੱਤਰੋ। ਹੂੰ ਬਸ ਠੀਕ। ਹੂੰ ਬਾ ਦੂਜੇ ਨੂੰ ਵਾਕਿਆ ਯਾਰ ਚਵਾਈ ਬਾਹਲੀ ਕੱਢ ਲਾ ਮੈਂ। ਬਸ ਜੀ ਠੀਕ ਹੈ, ਓਕੇ।
ਚੱਲ ਜਾ ਲਾ
ਪੋਲੀ ਰੂਮ ਵਰਗੀ ਆ ਹਨਾ। ਬਸ ਠੀਕ ਹੈ ਜੀ, ਓਕੇ।
ਤੋਰ ਦਿਆਂ।
ਤੋਰ ਦੇ, ਤੋਰ ਦੇ। ਦੇਖੋ ਕਿਵੇਂ ਕਿੱਲੇ ਕੱਟਤੇ ਕਰਮ ਵਾਲੀ ਨੇ ਬਈ ਪਸਮਾ ਕੇ ਦਾ ਹਨਾ। ਓਕੇ ਯਾਰ, ਸਵਾਦ ਚੋਣ ਦਾ ਵੱਖਰਾ ਹੀ ਆ ਮੈਂ ਇਹਨੂੰ। ਮੈਂ ਪਸਮਾ ਕੇ ਵੀ ਤੋੜ ਕੇ ਵਿਖਾ ਦਿੰਦਾ ਤੁਹਾਨੂੰ, ਐਨ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ। ਦੇਖੋ ਕਿਹੜਾ ਦੀ ਤੁਸੀਂ।
ਵੇਖੋ ਜੀ,
ਮੋੜ ਲਿਆ, ਮੋੜ ਲਿਆ ਬਈ,
ਨੇੜੇ ਲਾ,
ਕਮਾ ਲਿਆ।
ਨੇੜੇ ਲਾ ਕੇ
ਨਹੀਂ ਠੀਕ ਆ ਯਾਰ ਹਨਾ, ਓਕੇ ਯਾਰ।
ਭਾਈ ਤਲਿਆਰਾ ਜਿਹਾ ਪਾ ਕੇ ਕਰਕੇ ਮੂੰਹ ਜਿਹਾ ਟੱਡੀ ਜਾਂਦੀ, ਤਲਿਆਰਾ ਜਿਹਾ ਪਾਤਾ ਕਰਕੇ।
ਹੈਂ ਹਾਂ, ਆਹ 2 ਨੰਬਰ ਤੇ ਝੋਟੀ ਜਿਹੜੀ ਬਾਈ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਹਾਂਜੀ, ਇਹ 6 ਮਹੀਨਿਆਂ ਦੀ ਗੱਭਣ ਆ ਜੀ।
6 ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਹਾਂਜੀ ਹਾਂਜੀ।
ਦੁੱਧ ਹੁਣ ਕੋਈ ਦਿੰਦੀ ਬਾਈ ਇਹ?
ਦੁੱਧ 3 ਕਿਲੋ ਹੈਗਾ, ਮਿਲਦੀ ਟੀਕੇ ਤੇ, ਉੱਥੋਂ ਪਹਾੜੇ ਤੇ ਚੋਈ ਸੀ।
ਮਿਲਦੀ ਕਿਵੇਂ ਆ ਬਾਈ? ਠੀਕ ਆ ਬਾਈ, ਠੀਕ ਆ। ਚਲੋ ਉਪਰਾ ਕਰੀ ਖੜੀ ਆ ਹਨਾ।
ਹਾਂਜੀ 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 ਹਾਂਜੀ।
ਝੋਟੀ ਦਾ ਵਜਨ ਵਜੂਦ ਬਹੁਤ ਆ ਬਾਈ, ਪਲੀ ਪੁਲੀ ਵੱਡੀ ਬੁੱਢੀ ਹਨਾ। ਕਿੰਨੇ ਦੀ ਦੇ ਦਈਏ ਬਾਈ ਇਹ?
ਇਹਦਾ ਮੁੱਲ 82,000 ਜੀ।
ਦੇਣ ਲੈਣ ਵਾਲਾ ਜਿਸ ਨੂੰ।
ਇਹ ਹੈ ਤਾਂ ਜਮਾਂ ਲਾਲ ਸੀਗੀ, ਗਵਾਲਿਆਂ ਤੋਂ ਲਈ ਇਹ।
ਠੀਕ ਆ। ਅੱਛਾ, ਕਾਲੀ ਹੁੰਦੀ ਜਾਂਦੀ ਹੁਣ ਤਾਂ ਹਨਾ।
ਕਾਂ ਜਮਾਂ ਲਾਲ ਸੀ, ਅੰਦਰ ਖੜੀ ਰਹੀ।
ਉੱਥੇ ਤਾਂ ਹੋ ਹੀ ਜਾਂਦਾ। ਲਿਆਇਓ ਕੱਢੇ ਬਾਹਰ ਨੂੰ ਬਾਈ।
ਹਾਂਜੀ, ਬਹੁਤ ਹੈ 6 ਮਹੀਨਿਆਂ ਦੀ।
ਝੋਟੀ ਡਬਲ ਡਬਲ ਬਹੁਤ ਆ ਬਾਈ। ਹੈਂ ਬਣੂ ਚੰਗੀ ਮੈਂ ਬਾਈ, ਚੰਗੀ ਮੈਂ ਬਣੂਗੀ।
ਹਾਂਜੀ, ਬਹੁਤ ਸਿਰੇ ਦੀ 2 ਲੱਖ ਦੀ ਮੈਂ ਬਣੂ ਤੇਰਾ।
ਕਿਉਂਕਿ ਗਵਾਲੇ ਮੈਂ ਚੰਗੀ ਬਾਈ, ਮਾੜੀ ਮੈਂ ਲੈਂਦੇ ਨਹੀਂਗੇ ਉਹ, ਇਹ ਗੱਲ ਮੰਨਣੀ ਪਊਗੀ ਹਨਾ। ਉਹਨਾਂ ਦੇ ਰੰਗ ਰੁੰਗ ਲਾਏ ਹੁੰਦੇ ਬਾਈ ਹਨਾ।
ਹਾਂਜੀ ਹਾਂਜੀ।
ਲਿਆ ਬਾਈ, ਰੰਗ ਉਹਨਾਂ ਦੇ ਤਾਂ ਲਾਏ ਹੁੰਦੇ, ਉਹਨਾਂ ਨੂੰ ਭਾਅ ਪਤਾ ਰਹਿੰਦਾ ਵੀ ਆਹ ਹਰੇ ਰੰਗ ਵਾਲੀ, ਉਸ ਹਿਸਾਬ ਤੇ ਲੈ ਕੇ ਦਿੰਦੇ ਆ। ਕੀ ਵੇਖੀ ਹੈ ਦੇਖੋ ਕਿ ਵੱਡੀ ਵੱਡੀ ਬਹੁਤ ਆ ਝੋਟੀ ਬਾਈ, ਵੇਖ ਸਕਦੇ ਹੋ ਤੁਸੀਂ ਮਿੱਤਰੋ, ਐਨ ਓਕੇ ਦੀ ਰਿਪੋਰਟ, ਪਿੱਠ ਪੁੜਾ ਪਿੱਛੋਂ ਪਾਛੋਂ ਖੜਨੀ ਖੁੜਨੀ ਹਰ ਪੱਖ ਤੋਂ ਯਾਰ ਨਾ ਮੈਂ ਤਿਆਰ ਹੋਈ ਟਿਕਾਣੇ ਦੀ ਮੈਂ ਬਣੂਗੀ, ਕਿਉਂਕਿ ਬਈ ਆ 6 ਮਹੀਨਿਆਂ ਦੀ ਗੱਭਣ, ਟਾਈਮ ਇਹਦਾ ਕਿਹੜਾ ਰਹਿ ਗਿਆ ਕਰਮ ਵਾਲੀ ਦਾ ਯਾਰ, ਹਨਾ। ਅੱਛਾ ਬਾਈ, ਨੰਬਰ ਕਿੰਨਾ ਵੀਰੇ ਆਪਣਾ?
ਨੰਬਰ ਜੀ 88474 81103।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
88474 81103।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।